ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਗਵਾਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉ ਮੈਂ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੈ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਭ ਜਗ ਸਾਚਾ ਜਾ ਸਚ ਮਹਿ ਰਾਤੀ, ਸੀਤਲ ਸਾਂਸ ਗੁਰ ਤੇ ਪ੍ਰਭ ਜਾਤੀ। ਰਹਾਉ। ਸੰਤ ਪ੍ਰਸਾਦ ਜਪੇ ਹਰਿ ਨਾਉ, ਸੰਤ ਪ੍ਰਸਾਦ ਹਰਿ ਕੀਰਤਨ ਗਾਉ। ਸੰਤ ਪ੍ਰਸਾਦ ਸਗਲ ਦੁਖ ਮਿਟੇ, ਸੰਤ ਪ੍ਰਸਾਦ ਬੰਧਨ ਤੇ ਛੁਟੈ। ਸੰਤ ਕਿਰਪਾ ਤੇ ਮਿਟੇ ਮੋਹ ਭਰਮ, ਸਾਧ ਰੇਨ ਮਜਨ ਸਭ ਧਰਮ। ਸਾਧ ਕਿਰਪਾਲ ਦਿਆਲ ਗੋਬਿੰਦ, ਸਾਦਾ ਮੈਂ ਇਹ ਹਮਰੀ ਜਿੰਦ। ਕਿਰਪਾ ਨਿਧ ਕਿਰਪਾਲ ਧਿਆਵੋ, ਸਤ ਸਾਧ ਸੰਗਤਾ ਬੈਠਣ ਪਾਵ। ਮੋਹ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਜੀ ਪਾਵਨ ਸ਼ਬਦ ਗੌੜੀ ਰਾਗ ਵਿੱਚ ਗੌੜੀ ਗੌਰਰੀ ਮਹੱਲਾ ਪੰਜਵਾਂ ਪੰਚਮ ਪਾਤਸ਼ਾਹ ਜੀ ਦੁਆਰਾ ਉਚਾਰਨ ਬਾਣੀ ਦਾ ਸ਼ਬਦ ਹੈ।
ਸਤਿਗੁਰ ਦੀ ਮਹਿਮਾ, ਸਮਰੱਥ ਗੁਰੂ ਦੀ ਕਿਰਪਾ ਜਿਸ ਜੀਵ ਆਤਮਾ ਤੇ ਬਣ ਜਾਂਦੀ ਹੈ, ਉਹ ਪ੍ਰਾਣੀ ਕਿੰਨੀਆਂ ਕੁ ਉੱਚੀਆਂ ਅਵਸਥਾ ਦਾ ਧਾਰਨੀ ਬਣ ਜਾਂਦਾ ਹੈ। ਉਸ ਪ੍ਰਾਣੀ ਦੇ ਆਤਮ ਜੀਵਨ ਦਾ ਮੀਨਾਰ ਕਿੰਨਾ ਉੱਚਾ ਉੱਠ ਜਾਂਦਾ ਹੈ। ਧੰਨ ਗੁਰੂ ਸਾਹਿਬ ਜੀਆਂ ਨੇ ਸਮਝਾਉਣਾ ਕੀਤਾ ਹੈ ਕਿ ਭਾਈ ਜਿਨ੍ਹਾਂ ਦੇ ਵੱਲ ਗੁਰੂ ਦੀ ਅਸੀਸ ਹੈ, ਗੁਰੂ ਦੀ ਕਿਰਪਾ ਹੈ, ਉਹ ਪ੍ਰਾਣੀ ਲਾਹਾ ਮਾਣਦੇ ਨੇ ਆਤਮਿਕ ਆਨੰਦ ਦਾ, ਆਤਮਿਕ ਮੌਜ ਦਾ। ਉਹਨਾਂ ਵਾਸਤੇ ਸਾਰਾ ਜੱਗ ਹੀ ਫਿਰ ਸੱਚਾ ਬਣ ਜਾਂਦਾ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸਭ ਜਗ ਸਾਚਾ ਜਾਂ ਸੱਚ ਮੈਂ ਰਾਤੇ। ਰਹਾਉ ਦੀਆਂ ਪੰਕਤੀਆਂ। ਸੀਤਲ ਸਾਥ ਗੁਰ ਤੇ ਪ੍ਰਭ ਜਾਤੇ। ਵੀ ਗੁਰੂ ਦੇ ਦੁਆਰਾ ਜਦੋਂ ਪਰਮਾਤਮਾ ਦੇ ਪ੍ਰਤੀ ਪ੍ਰੇਮਾ ਭਗਤੀ ਬਣੀ, ਭਾਵ ਪਰਮਾਤਮਾ ਦੀ ਹੋਂਦ ਨੂੰ ਪਛਾਣਿਆ, ਜੋ ਆਪਣੇ ਅੰਦਰ ਰਮਿਆ ਹੋਇਆ ਹੈ, ਟਿਕਿਆ ਹੋਇਆ ਹੈ ਤੇ ਸਾਰੇ ਸੰਸਾਰ ਵਿੱਚ ਵਸਿਆ ਹੋਇਆ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਵੀ ਸਤਿਗੁਰ ਦੀ ਕਿਰਪਾ ਦੇ ਨਾਲ ਜਦੋਂ ਪਰਮਾਤਮਾ ਦੇ ਸ਼ਬਦ ਦੀ ਕਮਾਈ ਕੀਤੀ, ਅੰਦਰ ਸੀਤਲ ਬਿਲਕੁਲ ਠਾਂਡ ਬਣ ਗਈ, ਸ਼ਾਂਤ ਸਹਿਜ ਬਣ ਆਇਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਚੋਰ ਮਹਾਬਲੀ ਦੂਰ ਹੋ ਗਏ, ਵਸ ਵਿੱਚ ਆ ਗਏ। ਮਾਇਆ ਦਾ ਪ੍ਰਭਾਵ ਦੂਰ ਹੋ ਗਿਆ, ਮਾਇਆ ਤੋਂ ਪ੍ਰਭਾਵ ਤੋਂ ਉੱਪਰ ਉੱਠ ਗਏ। ਕਿਉਂ? ਅੰਦਰ ਸੱਚਾ ਸ਼ਬਦ ਟਿਕ ਗਿਆ, ਪਰਮਾਤਮਾ ਇੱਕ ਸੱਚ ਹੈ, ਅੰਦਰ ਮਨ ਨਿਰਮਲ ਹੋ ਗਿਆ। ਜਿਹੜਾ ਮਨ ਪਹਿਲਾਂ ਵਿਕਾਰਾਂ ਨਾਲ ਗ੍ਰਸਤ ਸੀ, ਜਿਹੜੇ ਮਨ ਉੱਤੇ ਪਹਿਲਾਂ ਮਾਇਆ ਦਾ ਪ੍ਰਭਾਵ ਜੰਮਿਆ ਸੀ, ਵਿਕਾਰਾਂ ਦੀ ਮੈਲ ਟਿਕੀ ਸੀ, ਪਰਤਾਂ ਦੂਰ ਹੋ ਗਈਆਂ। ਗੁਰੂ ਦਾ ਸ਼ਬਦ ਕਮਾ ਕਮਾ ਕੇ ਅੰਦਰ ਬਿਲਕੁਲ ਨਿਰਮਲ ਹੋ ਗਿਆ, ਸੱਚ ਦਾ ਪ੍ਰਤਾਪ ਹੋ ਗਿਆ, ਪ੍ਰਗਾਸ ਹੋ ਗਿਆ। ਤੇ ਫਿਰ ਕੀ ਜਾਪਦਾ, ਸਭ ਜਗ ਸਾਚਾ ਜਾਂ ਮੈਂ ਸੱਚ ਮਾਹੀ ਰਾਤੇ। ਜੇ ਸੱਚੇ ਰੱਬ ਨਾਲ ਆਪਾਂ ਜੁੜ ਗਏ ਹਾਂ, ਇੱਕਮਿਕ ਹੋ ਗਏ ਹਾਂ, ਫਿਰ ਸਾਨੂੰ ਇਹ ਸਾਰਾ ਸੰਸਾਰ ਹੀ ਨਾ ਰੱਬ ਦਾ ਰੂਪ ਲੱਗਦਾ ਹੈ। ਬਿਲਕੁਲ ਸਾਰੀ ਬਨਸਪਤ, ਸਾਰਾ ਜੀਅ ਜੰਤ, ਸਾਰੇ ਸਮਾਜਿਕ ਲੋਕ, ਕਿਉਂਕਿ ਜੋ ਦਿਸੈ ਸੋ ਤੇਰਾ ਭਾਈ ਸਾਹਿਬ ਭਾਈ ਨਾਮਦੇਵ ਜੀ ਨੂੰ ਪੜ੍ਹੋ, ਬਹੱਤਰ ਦਰਸ਼ਨ ਹੋਏ ਪ੍ਰਤੱਖ ਪਰਮਾਤਮਾ ਅਨੇਕਾਂ ਰੂਪਾਂ ਵਿੱਚ। ਕਹਿੰਦੇ ਮਹਾਰਾਜ ਈਬੈ ਬੀਠਲ ਓਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਇੱਥੇ ਪਰਮਾਤਮਾ, ਉੱਥੇ ਵੀ ਹਰ ਥਾਂ ਤੇ ਵਾਹਿਗੁਰੂ ਹੈ। ਜਹ ਜਾਈਏ ਤਹਾਂ ਸੁਹੇਲੇ, ਹਰ ਜਗ੍ਹਾ ਤੇ ਪਰਮਾਤਮਾ ਆਪ ਹੈ। ਇਹ ਅਵਸਥਾ ਬਣਨ ਦੀ ਗੱਲ, ਕਹਿਣ ਦੀ ਗੱਲ ਹੋਰ ਹੈ, ਸੁਣਨ ਦੀ ਗੱਲ ਹੋਰ। ਜਦੋਂ ਆਪਾਂ ਇਸ ਨੂੰ ਕਮਾਵਾਂਗੇ, ਵਿਵਹਾਰਕ ਤੌਰ ਤੇ ਸਭ ਦੀ ਕਮਾਈ ਕੀਤੀ, ਆਪਣੇ ਜੀਵਨ ਅੰਦਰ ਢਾਲਿਆ। ਗੁਰਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ।
ਭਾਵ ਸੱਚ ਨੂੰ ਕਮਾਇਆ, ਰੱਬ ਦੇ ਪ੍ਰਤੀ ਜੁੜ ਗਈ, ਤਾਂ ਸਾਰਾ ਜਗ ਕੀ ਜਾਪੇਗਾ ਆਪ ਜੀਆਂ ਨੂੰ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਭਾਵ ਅਕਾਲ ਪੁਰਖ ਨੇ ਆਪਣਾ ਆਪਾ ਪ੍ਰਗਾਸ ਕਰਕੇ ਮਾਇਆ ਸਾਜੀ, ਤਿੰਨ ਪਹਿਲਾਂ ਦੇਵਤੇ ਬਣਾਏ, ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਇੱਕ ਸੰਸਾਰ ਨੂੰ ਬਣਾਉਂਦਾ, ਇੱਕ ਚਲਾਉਂਦਾ, ਇੱਕ ਪੂਰਾ ਕਰਦਾ। ਉਸ ਤੋਂ ਬਾਅਦ ਮਾਇਆ ਦਾ ਪ੍ਰਭਾਵ ਸਾਰੇ ਸੰਸਾਰ ਕੰਮ ਧੰਦਿਆਂ ਵਿੱਚ, ਪਹਿਲਾਂ ਪਰਮਾਤਮਾ, ਫਿਰ ਮਾਇਆ, ਫਿਰ ਤਿੰਨ ਸ਼ਕਤੀਆਂ, ਉਸ ਮਾਇਆ ਦੇ ਪ੍ਰਭਾਵ ਵਿੱਚ ਸਾਰੇ ਕੰਮ ਕਾਜ, ਨਾਲੇ ਹਉਮੈ ਪਾਈ, ਨਾਲੇ ਦੈਵੀ ਗੁਣ ਵੀ ਨੇ, ਨਾਲੇ ਬੁਰਾਈ। ਪਰਮਾਤਮਾ ਦੇ ਆਪਣੇ ਇੱਕ ਚਲਤ ਹੈ, ਰਚਨਾ ਘੜੀ ਹੋਈ ਹੈ। ਭਵ ਸਾਗਰ ਦੀ ਨਾਈ, ਕੋਈ ਤਰ ਜਾਂਦਾ ਹੈ ਦੈਵੀ ਗੁਣਾਂ ਨੂੰ ਕਮਾ ਕੇ, ਕੋਈ ਭਾਈ ਇਹਨਾਂ ਵਿੱਚ ਗਲਤਾਨ ਹੋ ਜਾਂਦਾ ਮਨ ਮਰਜ਼ੀ ਕਰਕੇ। ਹੁਣ ਗੁਰੂ ਸਾਹਿਬ ਨੇ ਪਾਵਨ ਸ਼ਬਦ ਦੇ ਰਾਹੀਂ ਕਿਰਪਾ ਕੀਤੀ ਕਿ ਭਾਈ ਸਤਿਗੁਰ ਦਰਸ਼ਨ ਅਗਨ ਨਿਵਾਰੀ। ਅਗਨ ਕਿਹੜੀ? ਈਰਸ਼ਾ ਦੀ, ਕਾਮ ਕ੍ਰੋਧ ਲੋਭ ਵਾਸ਼ਨਾ ਦੀ, ਕਾਮ ਵਾਸ਼ਨਾ ਦੀ। ਮਨ ਦੇ ਉੱਤੇ ਜੋ ਬਾਰ-ਬਾਰ ਹਾਵੀ ਹੁੰਦੇ ਸੀ ਪੰਜਾਂ ਚੋਰਾਂ ਤ੍ਰਿਸ਼ਨਾਵਾਂ ਇੱਛਾਵਾਂ, ਉਹ ਗੁਰੂ ਦੇ ਦਰਸ਼ਨਾਂ ਕਰਕੇ। ਗੁਰੂ ਦਰਸ਼ਨ ਕੀ ਹੈ? ਸ਼ਬਦ ਦੀ ਕਮਾਈ, ਗੁਰੂ ਦਾ ਉਪਦੇਸ਼। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਵੀ ਗੁਰੂ ਨੇ ਗਿਆਨ ਰੂਪੀ ਸਮਤ ਬਖਸ਼ੀ, ਅਗਿਆਨਤਾ ਰੂਪੀ ਹਨੇਰਾ ਹੋ ਗਿਆ ਤੇ ਪ੍ਰਾਪਤੀ ਕਿਵੇਂ ਹੋਈ? ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਦਰਸ਼ਨਾਂ ਵਿੱਚੋਂ, ਗੁਰੂ ਦੀ ਸੰਗਤ ਵਿੱਚੋਂ। ਸਤਿਗੁਰ ਦਰਸ਼ਨ ਅਗਨ ਨਿਵਾਰੀ ਤੇ ਬਰਕਤ ਹੋ ਗਈ ਦੀਦਾਰਾਂ ਦੀ ਪਰਮਾਤਮਾ ਦੇ, ਗੁਰੂ ਸ਼ਬਦ ਦੀ ਕਮਾਈ ਕਰਕੇ ਫਿਰ ਅੰਦਰੋਂ ਤ੍ਰਿਸ਼ਨਾ ਵਾਲੀ ਅੱਗ ਬੁਝ ਗਈ। ਸਤਿਗੁਰ ਭੇਟਤ ਹਉਮੈ ਮਾਰੀ, ਹਉਮੈ ਦੀਰਘ ਰੋਗ ਹੈ ਦੌਰ ਵੀ ਸਮਾਈ। ਸਭ ਤੋਂ ਵੱਡਾ ਰੋਗ ਹਉਮੈ ਦਾ ਹੈ। ਅਹੰਕਾਰ ਬੋਲਣ ਦਾ ਹੋ ਸਕਦਾ ਹੈ, ਦੈਵੀ ਗੁਣਾਂ ਦਾ ਹੋ ਸਕਦਾ ਹੈ, ਦੁਨਿਆਵੀ ਪਦਾਰਥਾਂ ਦਾ, ਸੁੰਦਰਤਾ ਦਾ, ਕਿਸੇ ਸੋਹਣੀ ਆਦਤ ਦਾ, ਮਾਇਆ ਦਾ, ਸੰਤਾਨ ਦਾ, ਆਪਣੇ ਹੁਨਰ ਦਾ, ਭਾਵ ਕੁਛ ਵੀ ਲਾ ਲਓ। ਕਿਉਂਕਿ ਕਈ ਵਾਰੀ ਇਨਸਾਨ ਦੈਵੀ ਗੁਣਾਂ ਦਾ ਮਾਲਕ ਹੁੰਦਾ ਹੈ ਵੀ ਗੁਰੂ ਪਿਆਰਿਆਂ ਦਾ ਅਹੰਕਾਰ ਕਰ ਬੈਠ, ਮੇਰੇ ਤੋਂ ਬੜਾ ਕੋਈ ਵਕਤਾ ਨਹੀਂ, ਕੋਈ ਸੰਗ ਕੀਰਤਨੀਆ ਨਹੀਂ, ਪਾਠਕ ਨਹੀਂ ਜਾਂ ਪਾਠੀ ਨਹੀਂ, ਨਾਮ ਜਪਣ ਵਾਲਾ ਨਹੀਂ, ਇੱਕ ਚੌਂਕੜੇ ਵਿੱਚ ਇੰਨਾ ਪਾਠ, ਭਾਵ ਇਹ ਗੱਲਾਂ ਹੋ ਜਾਂਦੀਆਂ ਨੇ। ਜਦੋਂ ਗੁਰੂ ਦੀ ਕਿਰਪਾ ਹੋ ਜੇ, ਪਤਾ ਲੱਗਦਾ ਸਭ ਗੁਰੂ ਕਰਾ ਰਿਹਾ ਹੈ, ਫਿਰ ਇਨਸਾਨ ਬਾਰ-ਬਾਰ ਸ਼ੁਕਰਾਨੇ ਵਿੱਚ ਆਉਂਦਾ ਹੈ। ਮਹਾਰਾਜ ਕਹਿੰਦੇ ਨੇ, ਜਿਉਂ-ਜਿਉਂ ਗੁਰੂ ਨੂੰ ਮਿਲ ਕੇ ਸਭ ਦੀ ਕਮਾਈ ਹੋਏਗੀ, ਹਉਮੈ ਅੰਦਰੋਂ ਮਿਟਦੀ ਜਾਏਗੀ, ਆਪਣਾ ਆਪਾ ਮਿਟ ਜਾਣਾ ਹੈ ਤੇ ਪ੍ਰਮਾਤਮਾ ਦਾ ਸਰੂਪ ਅੰਦਰੋਂ ਉਜਾਗਰ ਹੋ ਜਾਣਾ ਹੈ, ਪ੍ਰਗਟ ਹੋ ਜਾਣਾ ਹੈ। ਤੇ ਜੀਵ ਆਤਮਾ ਸ਼ੁਕਰਾਨਾ ਕਰਦਾ ਬਾਰ-ਬਾਰ, ਇਹ ਅਵਸਥਾ ਗੁਰੂ ਦੀ ਕਿਰਪਾ ਨਾਲ ਬਣਦੀ ਹੈ। ਸਤਿਗੁਰ ਸੰਗ ਨਾਹੀ ਮਨ ਡੋਲੇ, ਤੇ ਗੁਰੂ ਦੀ ਸੰਗਤ ਕੀਤਿਆਂ ਫਿਰ ਮਨ ਡੋਲਦਾ ਨਹੀਂ, ਦੋਵੇਂ ਪਾਸੋਂ, ਮਾਇਆ ਦੇ ਪ੍ਰਭਾਵ ਵਿੱਚ ਵੀ ਤੇ ਵਿਕਾਰਾਂ ਵਾਲੇ ਪਾਸੇ। ਦੁੱਖ ਤੇ ਸੁੱਖ ਨੂੰ ਦੋਹਾਂ ਇੱਕ ਸਮਾਨ ਸਮਝਦਾ ਹੈ ਬਿਲਕੁਲ।
ਕਿਉਂਕਿ ਸਤਿਗੁਰ ਦਾ ਸ਼ਬਦ ਨੂੰ ਸਮਝਾਉਂਦਾ ਭਈ ਦੁੱਖ ਸੁੱਖ ਦੋ ਇਧਰ ਕੱਪੜੇ ਪਹਿਰੇ ਜਾਏ ਮਨੁੱਖ, ਮਾਨ ਅਪਮਾਨ ਪਰਮਾਤਮਾ ਆਪ ਦਿੰਦਾ ਹੈ। ਭਾਵ ਜੇ ਆਪਾਂ ਸਹਿ ਸੁਭਾਏ ਬੰਦਗੀ ਕਰਾਂਗੇ, ਬਾਣੀ ਨੂੰ ਕਮਾਵਾਂਗੇ, ਸਾਡੀ ਧਰਮ ਵਾਲੀ ਕਿਰਤੀ ਨਹੀਂ ਸੁੰਦਰ ਬਣ ਜਾਏਗੀ, ਸੱਚੀ ਬਣ ਜਾਏਗੀ ਕਿ ਸਾਡੀ ਕਿਰਤੀ ਵੀ ਇੱਕ ਜਾਪ ਹੋ ਜਾਏਗੀ, ਸੇਵਾ ਹੋ ਜਾਏਗੀ, ਸਿਮਰਨ, ਕਿਉਂਕਿ ਸੱਚ ਹੈ। ਅਸੀਂ ਭਲੇ ਵਾਸਤੇ ਕਿਰਤ ਕਰਦੇ ਹਾਂ, ਲਾਲਚ ਵਾਸਤੇ ਨਹੀਂ। ਪਰਉਪਕਾਰੀ ਪ੍ਰਵਿਰਤੀ ਬਣ ਜਾਏਗੀ, ਸਦਾਚਾਰੀ ਇਨਸਾਨ ਬਣੇਗਾ। ਇਹ ਮਨ ਫਿਰ ਡੋਲਦਾ ਨਹੀਂ, ਆਨੰਦ ਮਾਣਦਾ ਹੈ। ਅੰਮ੍ਰਿਤ ਬਾਣੀ ਗੁਰਮੁਖ ਬੋਲੇ, ਅੰਮ੍ਰਿਤ ਜੋ ਮਹਾਰਾਜ ਦੀ ਬਾਣੀ ਅੰਮ੍ਰਿਤਮਈ ਹੈ, ਨਾਸ ਤੋਂ ਰਹਿਤ ਹੈ। ਉਸ ਨੂੰ ਗੁਰੂ ਸਿੱਖ ਪਿਆਰੇ ਗੁਰੂ ਸੰਗ ਮਿਲ ਕੇ ਉਚਾਰਨ ਕਰਦੇ ਨੇ, ਜਾਪ ਕਰਦੇ ਨੇ, ਪਾਠ ਕੀਰਤਨ ਕਥਾ ਰੂਪੀ ਲਾਹਾ ਲੈਂਦੇ ਨੇ। ਜਿਉਂ ਜਿਉਂ ਬਾਣੀ ਕਮਾਈ ਜਾਂਦੀ ਹੈ, ਤਿਵੇਂ ਤਿਵੇਂ ਗੁਰੂ ਪਿਆਰਿਓ ਆਤਮਿਕ ਅਵਸਥਾ ਵੱਧਦੀ ਜਾਂਦੀ ਹੈ, ਮਨ ਹਿਰਦਾ ਸੁੱਧ ਹੁੰਦਾ ਹੈ ਤੇ ਗੁਰੂ ਦੀ ਕਿਰਪਾ ਬਣ ਜਾਂਦੀ ਹੈ ਜੀ। ਮਹਾਰਾਜ ਕਹਿ ਰਹੇ ਨੇ, ਸੰਤ ਪ੍ਰਸਾਦ ਜਪੈ ਹਰਿ ਨਾਉ। ਸੰਤ ਭਾਵ ਇੱਥੇ ਗੁਰੂ ਪਰ ਗੁਰੂ ਮਹਾਰਾਜ। ਸੰਤ ਦਾ ਸ਼ਬਦ ਅਰਥ ਹੈ ਕਰੋੜਾਂ ਵਿੱਚ ਕੋਈ ਜਿਸ ਨੇ ਭਾਈ ਨਾਮ ਨੂੰ ਪਾ ਲਿਆ ਹੈ, ਸਤਿਗੁਰੂ ਦਾ ਭੇਦ ਪਾ ਲਿਆ ਹੈ, ਸਤਿਗੁਰੂ ਨਾਲ ਭੇਦ ਹੋ ਗਿਆ। ਭਾਵ ਭੇਦ ਨਹੀਂ ਪਾ ਸਕਦੇ ਆਪਣਾ ਪਰਮਾਤਮਾ ਦਾ, ਪਰਮਾਤਮਾ ਬੇਅੰਤ ਹੈ। ਜਿਹੜੀ ਆਤਮਾ ਨਾਮ ਜਪ ਕੇ ਦੈਵੀ ਗੁਣਾਂ ਨੂੰ ਕਮਾ ਕੇ ਗੁਰੂ, ਗੁਰੂ ਕਿਰਪਾ ਨਾਲ ਪਰਮਾਤਮਾ ਅਭੇਦ ਹੋ ਗਈ, ਇਕਮਿਕ ਹੋ ਗਈ ਹੈ। ਦੁਨਿਆਵੀ ਨਦੀ ਜਦੋਂ ਪੈ ਜਾਂਦੀ ਹੈ ਸਾਗਰ ਵਿੱਚ, ਉਸ ਨੂੰ ਫਿਰ ਕੋਈ ਨਦੀ ਨਹੀਂ ਕਹਿੰਦਾ, ਉਹ ਧਾਰ ਲੈਂਦੀ ਹੈ ਉਸ ਸਾ-, ਸਾਗਰ ਦਾ ਰੂਪ। ਜਲ ਨਦੀ ਵਾਲਾ ਗਿਰ ਗਿਆ ਸਾਗਰ ਵਿੱਚੋਂ ਬਣ ਗਿਆ, ਸਾਗਰ ਦਾ ਸ-, ਸ-, ਰੂਪ ਆ ਗਿਆ। ਉਹ ਸਾਗਰ ਦਾ ਨਾਮ ਦਿੱਤਾ ਇਹ ਸਾਗਰ ਹੈ, ਉਹੀ ਸਾਗਰ ਬਣ ਗਿਆ ਜੋ ਪਹਿਲਾਂ ਨਾਮ ਦਿੱਤਾ ਸੀ, ਕਦੇ ਕੋਈ ਨਹੀਂ ਕਹੇਗਾ। ਇਸ ਤਰ੍ਹਾਂ ਸਿੱਖ ਗੁਰੂ ਦੇ ਪਿਆਰ ਵਾਲਾ ਜੋ ਰਾਮ ਨਾਲ ਜੁੜ ਕੇ ਅਭੇਦ ਹੋ ਗਿਆ ਗੁਰੂ ਵਿੱਚ, ਉਹ ਗੁਰੂ ਪਿਆਰੋ ਗੁਰੂ ਦਾ ਰੂਪ ਹੋ ਜਾਂਦਾ ਹੈ। ਸਤਿਗੁਰੂ ਸਿੱਖ, ਸਿੱਖ ਗੁਰੂ ਹੈ ਭਾਈ। ਇਹ ਜੋ ਗੁਰੂ ਦੀ ਕਿਰਪਾ ਨਾਲ ਭਾਈ ਨਾਮ ਜਪਿਆ ਜਾਂਦਾ ਹੈ, ਹਰ ਨਾਮ, ਕਿਹਦਾ ਨਾਮ? ਹਰੀ ਦਾ। ਸੰਤ ਪ੍ਰਸਾਦ ਜਪੇ ਹਰਿ ਨਾਉ, ਸੰਤ ਪ੍ਰਸਾਦ ਕੀਰਤਨ ਗਾਓ, ਸਿਫਤੋ ਸਲਾਹ ਕੀਰਤਨ ਬਾਣੀ ਦੀ, ਇਹ ਵੀ ਪਰਮਾਤਮਾ ਦੀ ਕਿਰਪਾ ਦੇ ਪ੍ਰਤੀ ਗੁਰੂ ਦੀ ਮਿਹਰ ਨਾਲ ਹੁੰਦੀ ਹੈ। ਇੱਕ ਪਾਸੇ ਗੁਰੂ ਹੈ, ਇੱਕ ਪਾਸੇ ਪਰਮਾਤਮਾ, ਵਿਚਕਾਰ ਹੈ ਜੀਵਾਤਮਾ। ਪਹਿਲਾਂ ਪਰਮਾਤਮਾ ਤੋਂ ਉੱਠਾ ਹੋ ਜੇ ਜੀਵਾਤਮਾ ਗੁਰੂ ਨਾਲ ਮਿਲਦਾ ਹੈ, ਸੰਗਤ ਨਾਲ ਜੋੜ ਦੇਗਾ ਮਹਾਰਾਜ ਕਿਰਪਾ ਕਰਕੇ। ਗੁਰੂ ਸੰਗਤ ਵਿੱਚ ਜਾਏ ਗੁਰਸਿੱਖ ਜਗਾਸੂ ਪਰਮਾਤਮਾ ਦਾ ਪਿਆਰਾ ਸੰਗਤਾਂ ਵਿੱਚ ਕਮਾਈ ਕਰੇਗਾ ਦੈਵੀ ਗੁਣਾਂ ਦੀ, ਗੁਰੂ ਦੀ ਆਗਿਆ ਮੰਨੇਗਾ, ਭਾਵ ਰਜਾ ਵੀ ਤੁਰਨਾ ਆ ਜਾਏਗਾ, ਭਾਣੇ 'ਚ ਰਹਿਣਾ ਆ ਜਾਏਗਾ। ਫਿਰ ਗੁਰੂ ਤੋਂ ਉੱਠਾ ਹੋ ਕੇ ਉਸ ਸਿੱਖ ਨੂੰ ਦੁਬਾਰਾ ਫਿਰ ਪਰਮੇਸ਼ਰ ਨਾਲ ਭੇਦ ਕਰ ਦਿੰਦਾ। ਜੋਤੀ ਜੋਤ ਰਲੀ ਸੰਪੂਰਨ ਥੀਆ ਗੁਰ ਪ੍ਰਸਾਦ, ਵੀ ਗੁਰੂ ਦੀ ਰਹਿਮਤ, ਗੁਰੂ ਦੀ ਬਖਸ਼ਿਸ਼ ਨਾਲ ਭਾਈ ਪਰਮਾਤਮਾ ਦੀ ਪ੍ਰਾਪਤੀ ਹੈ।
ਸੰਗਤ ਨਾਲ ਜੋੜਨ ਵਾਲਾ ਪਰਮੇਸ਼ਰ ਹੈ। ਕਬਹੂ ਸਾਧ ਸੰਗਤੀ ਪਾਵੇ ਉਸ ਸਥਾਨ ਤੇ ਬਹੁ ਨ। ਜੀਵਨ ਚੱਲਿਆ ਦੁਨਿਆਵੀ ਕਰਮਾਂ ਅਨੁਸਾਰ, ਜੋ ਪਿਛਲੇ ਕਰਮ ਸੀ, ਪਰ ਜਦੋਂ ਗੁਰੂ ਪਿਆਰਾ ਕੋਈ ਮਿਲਿਆ, ਸ਼ਬਦ ਦਾ ਗਿਆਨ ਹੋਇਆ, ਗੁਰੂ ਸੰਗਤਾਂ ਵਿੱਚ ਜੁੜ ਗਿਆ ਜੀਵ ਆਤਮਾ ਮਨ ਕਰਕੇ, ਫਿਰ ਉਹ ਸੰਗਤ ਨੂੰ ਛੱਡਦਾ ਨਹੀਂ। ਸੰਗਤ ਰੋਜ਼ ਕਰ ਦਿਨ ਪਰ ਦਿਨ ਸੰਗਤ ਵੱਧਦੀ ਜਾਂਦੀ ਹੈ, ਨਾਮ ਦਾ ਰੰਗ ਚੜ੍ਹਦਾ ਜਾਏਗਾ, ਦੁਨਿਆਵੀ ਪਦਾਰਥਾਂ ਦਾ ਮੋਹ ਘਟਦਾ ਜਾਵੇਗਾ, ਸਹਿਜੇ ਸਹਿਜ ਰਸ ਪੈ ਜਾਏਗਾ, ਆਨੰਦ ਪੈ ਜਾਏਗਾ ਅੰਦਰੋਂ ਸਭ ਦਾ ਗੁਰੂ ਦੀ ਕਮਾਈ ਦਾ। ਤੇ ਗੁਰੂ ਪਿਆਰਿਓ, ਸੰਤ ਪ੍ਰਸਾਦ ਸਗਲ ਦੁੱਖ ਮਿਟੇ। ਦੁੱਖਾਂ ਦਾ ਕਾਰਨ ਹੈ ਬੁਰਿਆਈਆਂ, ਭੈੜੇ ਕਰਮ। ਹੁਣ ਜਦੋਂ ਸੰਗਤ ਗੁਰੂ ਮਹਾਰਾਜ ਸੰਗਤ ਕਿਰਪਾ ਹੋ ਗਈ, ਸੁਮੱਤ ਮਿਲ ਗਈ, ਨਿਰਮਲ ਸੋਚ ਬਣ ਗਈ, ਨਿਰਮਲ ਕਰਨੀ ਬਣ ਗਈ, ਗਿਆਨ ਇੰਦਰੀ ਕਰਮ ਇੰਦਰੀ ਸਾਰੇ ਸੱਚੇ ਪਾਸ ਜੁੜ ਗਏ ਨੇ, ਫਿਰ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ। ਬੁਰਾ ਕਰਮ ਨਹੀਂ ਹੋਏਗਾ, ਪਛਤਾਵਾ ਹੋਏਗਾ, ਦੁੱਖ ਲੱਗਣਾ ਹੀ ਨਹੀਂ। ਸਬਰ ਸੰਤੋਖ ਨਾਲ ਪ੍ਰਾਣੀ ਆਨੰਦਮਈ ਅਵਸਥਾ ਵਿੱਚ ਪਰਮਾਤਮਾ ਦਾ ਆਤਮਿਕ ਸੁੱਖ ਮਾਣਦਾ ਹੈ ਜੀ। ਸੰਤ ਪ੍ਰਸਾਦ ਬੰਧਨ ਤੇ ਛੁੱਟ ਹੈ। ਜੋ ਮਹਾਰਾਜ ਦੀ ਕਿਰਪਾ ਹੋ ਜੇ ਗੁਰੂ ਦੀ, ਜੋ ਮਾਇਆ ਦੇ ਬੰਧਨ ਨੇ, ਮਮਤਾ ਹੈ ਪਰਿਵਾਰ ਦੀ, ਸਮਾਜ ਦੀ, ਇਹਨਾਂ ਤੋਂ ਪ੍ਰਾਣ ਨਿਰਲੇਪ ਹੋ ਜਾਂਦਾ ਹੈ। ਜਿਉਂ-ਜਿਉਂ ਸ਼ਬਦ ਨੂੰ ਕਮਾ ਸੋਝੀ ਪੈ ਜੇ ਉਸ ਨੂੰ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀ ਉਤਰੇ ਮਨ ਕੀ ਭੁੱਖ। ਮਾ ਦਰਸ਼ਨ ਦੇ ਵਾਹਿਗੁਰੂ ਕਿਰਪਾ ਕਰ ਨਾਮ ਰੂਪੀ ਧਨ ਬਖਸ਼, ਦੁਨਿਆਵੀ ਮੰਗਣਾ ਉਹਦਾ ਪਿਛਾਂਹ ਹੋ ਜਾਏਗਾ, ਉਹ ਨਿਰਲੇਪ ਹੋ ਜਾਏਗਾ, ਕਿਉਂਕਿ ਦੁਨਿਆਵੀ ਉਹ ਅੰਤਰਮੁਖੀ ਹੋ ਜਾਏਗਾ। ਅੰਤਰਮੁਖੀ ਹੋ ਗਿਆਨ ਹੋ ਜਾਏਗਾ ਅੰਤਰ ਆਤਮਾ ਦਾ। ਲੋਕਾਂ ਦੇ ਅੰਦਰ ਦੀ ਭਾਵਨਾ ਜਾਣਾ ਵੀ ਸਾਰੇ ਸਵਾਰਥੀ ਨੇ, ਅੰਦਰੋਂ ਕਪਟੀ ਨੇ, ਢੋਂਗ ਕਰਦੇ ਨੇ, ਪਤਾ ਲੱਗ ਗਿਆ। ਇਸ ਕਰਕੇ ਉਹ ਸੰਸਾਰਕ ਰੰਗ ਤਮਾਸ਼ਿਆਂ ਤੋਂ, ਜੀਆਂ ਤੋਂ ਉਲਟਾ ਹੋ ਜਾਂਦਾ ਪਰਮਾਰਥ ਵਾਲੇ ਪਾਸੇ ਉਲਟਾ। ਹੁਣ ਉਹ ਦੁਨਿਆਵੀ ਰੰਗ ਤਮਾਸ਼ਿਆਂ ਵੱਲ ਨਹੀਂ ਤੁਰਦਾ, ਪਰਮਾਰਥ ਵਾਲੇ ਮਾਰਗ ਵਿੱਚ ਤੁਰਦਾ ਹੈ। ਤਾਂ ਬੰਧਨਾਂ ਤੋਂ ਖਲਾਸੀ ਹੋ ਗਈ। ਜਿਹੜੇ ਪਹਿਲਾਂ ਬੰਧਨ ਸੀ ਪਰਿਵਾਰ ਦੇ, ਮਾਇਆ ਦੇ ਵਿਕਾਰ ਸਭ ਦੂਰ ਹੋ, ਕਿਉਂਕਿ ਉਸਨੂੰ ਗਿਆਨ ਹੋ ਗਿਆ। ਕਹੇ ਨਾ ਇਹ ਨੇਤਰ ਅਨਸੇ ਸਤਿਗੁਰ ਮਿਲਿਆ, ਦਿਵ ਦ੍ਰਿਸ਼ਟ ਹੋਈ, ਦਿਵ ਦ੍ਰਿਸ਼ਟੀ ਪ੍ਰਾਪਤੀ ਹੋਈ, ਦਸਵਾਂ ਦਵਾਰ ਖੁੱਲ੍ਹ ਗਿਆ, ਬ੍ਰਹਮ ਗਿਆਨ ਦੀ ਪ੍ਰਾਪਤੀ, ਗੁਰੂ ਗਿਆਨ ਦੀ ਪ੍ਰਾਪਤੀ, ਆਨੰਦ ਹੀ ਆਨੰਦ, ਆਨੰਦ ਆਨੰਦ ਸਭ ਕੋ ਆਨੰਦ ਗੁਰੂ ਤੇ ਜਾਣਿਆ। ਇਹ ਗੱਲ ਹੈ ਉਹ ਜਾਣਨ ਵਾਲੀ ਵੀ ਅਸਲੀ ਆਨੰਦ ਤਾਂ ਗੁਰੂ ਸਾਹਿਬ ਤੋਂ ਪਤਾ ਲੱਗਿਆ। ਸੰਤ ਕਿਰਪਾ ਤੇ ਮਿਟੇ ਮੋਹ ਭਰਮ, ਗੁਰੂ ਦੀ ਕਿਰਪਾ ਨਾਲ ਗੁਰੂ ਪਿਆਰੇ ਮੋਹ ਭਰਮ ਭੁਲੇਖੇ ਚਿੱਤੇ ਵਾਲੀ ਭਾਵਨਾ ਸਾਰੀ ਦੂਰ ਹੋ ਜਾਂਦੀ, ਭਟਕਣਾ ਮਾਇਆ ਦੇ ਪ੍ਰਤੀ ਵਾਰ ਵਾਰ ਸਭ ਦੂਰ ਹੋ ਜਾਂਦੀ ਹੈ। ਪਦਾਰਥ ਭੋਗਣ ਵਾਲੀ ਭਟਕਣਾ ਦੂਰ, ਕਿਉਂਕਿ ਅੰਦਰੋਂ ਰਸ ਬਣ ਗਿਆ ਨਾਮ ਦੀ ਕਮਾਈ ਦਾ। ਸਾਧ ਰੇਨ ਮਜਨ ਸਭ ਧਰਮ, ਗੁਰੂ ਦੀ ਚਰਨਾਂ ਦੀ ਧੂੜ, ਸਾਧ ਰੇਨ ਭਾਵ ਗੁਰੂ ਪਿਆਰਿਆਂ ਦੇ, ਗੁਰੂ ਸਿੱਖ ਸੰਗਤਾਂ ਦੀ ਲਾ ਲਓ, ਗੁਰੂ ਦੀ ਲਾ ਲਓ ਚਰਨ ਉਪਦੇਸ਼।
ਜੋ ਮਹਾਰਾਜ ਜੀ ਦਾ ਉਪਦੇਸ਼ ਹੈ ਵੀ ਸਭ ਤੋਂ ਵੱਡਾ ਧਰਮ ਹੈ, ਜਾਂ ਸੰਗਤ ਦੀ ਸੇਵਾ, ਨਿਸ਼ਕਾਮਨਾ ਭਾਵਨਾ ਸਿੱਧ ਕੀਤੀ ਸੇਵਾ ਗੁਰੂ ਦੀ, ਇਹ ਬਹੁਤ ਵੱਡਾ ਧਰਮ ਹੈ। ਨਿਸ਼ਕਾਮਤਾ, ਸੈਲਫਲੈਸਨੈਸ, ਬਿਨਾਂ ਕਿਸੇ ਸਵਾਰਥ ਤੋਂ ਸੇਵਾ ਕਰਤ ਹੋਏ ਨਿਕਾਮੀ, ਇਸ ਕੋ ਹੋਤ ਪ੍ਰਾਪਤ ਸੁਆਮੀ। ਰੱਬ ਆ ਕੇ ਮਿਲਦਾ ਹੈ। ਇੱਛਾ ਰਹਿਤ ਸੇਵਾ ਨੂੰ ਬਹੁਤ ਫਲ ਲੱਗਦਾ, ਪਰ ਹੁੰਦੀ ਬੜੀ ਔਖੀ ਹੈ, ਬਹੁਤ ਔਖੀ। ਆਪਣੇ ਆਪ ਹੀ ਵਾਹਿਗੁਰੂ ਕਰਾ ਲਵੇ, ਨਹੀਂ ਤਾਂ ਹਰ ਇਨਸਾਨ ਕੋਈ ਨਾ ਕੋਈ ਕਾਮਨਾ, ਕੋਈ ਕੁਛ ਮੰਗਦਾ, ਕੁਛ ਮੰਗਦਾ ਹੈ। ਮਹਾਰਾਜ ਕਹਿੰਦੇ ਨੇ ਬਚਨ ਆਉਂਦਾ ਆਸਾ ਦੀ ਵਾਰ ਵਿੱਚੋਂ, ਧਰਮੀ ਧਰਮ ਕਰੇਗਾ ਵਾਮੈ ਮੰਗੈ ਮੋਖ ਦਵਾਰ। ਧਰਮੀ ਪੁਰਸ਼ ਹੈ, ਨੇਕ ਕਮਾਈਆਂ ਵਾਲਾ, ਕੋਈ ਐਬ ਨਹੀਂ, ਕੋਈ ਕਮੀ ਨਹੀਂ। ਕਹਿੰਦੇ ਫਿਰ ਵੀ ਉਹਨੇ ਧਰਮੀ ਹੋ ਕੇ ਰੱਬ ਦੇ ਕੋਲੋਂ ਆਪਣਾ ਧਰਮ ਗਵਾ ਲਿਆ। ਪਤਾ ਕਿਵੇਂ? ਮੰਗੈ ਮੋਖ ਦਵਾਰ। ਉਹ ਧਰਮੀ ਇਨਸਾਨ ਨੇ ਪਾਠ ਪੂਜਾ ਕਰਕੇ ਪੂਰੀ ਸੇਵਾ ਨਿਸ਼ਕਾਮ ਨਾਲ ਕੀ ਮੰਗਦਾ ਰੱਬ ਦੇ ਕੋਲੋਂ, ਮੈਨੂੰ ਮੁਕਤ ਕਰ ਦੇ, ਮੈਨੂੰ ਆਵਾਗੌਣ ਤੋਂ ਬਚਾ ਦੇ। ਉਹ ਵੀ ਨਹੀਂ ਮੰਗਣਾ। ਕਿਉਂ? ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ। ਕਬੀਰ ਸਾਹਿਬ ਦੇ ਬਚਨ ਨੇ, ਨਾ ਮੈਂ ਡਰਾਂ ਨਰਕਾਂ ਤੋਂ, ਨਾ ਮੈਂ ਸਵਰਗਾਂ ਨੂੰ ਲੋੜਾਂ ਰੱਬ ਜੀ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ। ਜੀ ਵਾਹਿਗੁਰੂ, ਮੈਂ ਤੇਰੇ ਚਰਨਾਂ ਵਿੱਚ ਰਹਾਂ, ਬਸ ਤੂੰ ਮੈਨੂੰ ਆਪਣਾ ਬਣਾ ਲਾ। ਜਿਸ ਪਰਮਾਤਮਾ ਨੂੰ ਪਤਾ ਹੈ ਵੀ ਗੁਰੂ ਦਾ ਸਿੱਖ ਸੱਚਾ ਇਨਸਾਨ ਹੈ, ਗੁਰੂ ਨੂੰ ਪਤਾ ਹੈ ਗੁਰੂ ਦਾ ਪਿਆਰਾ ਸੱਚਾ ਹੈ, ਆਪਣੇ ਆਪ ਮੁਕਤ ਕਰੇਗਾ ਬਿਨਾਂ ਮੰਗੇ, ਬਿਨਾਂ ਕੁਛ। ਕੁਛ ਨੂੰ ਪਤਾ ਨਹੀਂ ਕਿ ਮੇਰਾ ਇਹ ਸਿੱਖ ਹੈ, ਇਹਨੂੰ ਵਿੱਚ ਰਾਸੀ ਕੱਟਣਾ ਪਤਾ ਹੈ ਗੁਰੂ ਮਹਾਰਾਜ, ਲੋੜ ਨਹੀਂ ਮੰਗਣ ਦੀ। ਬਿਨ ਬੋਲਿਆਂ ਸਭ ਕੀ ਜਾਣਦਾ, ਕਿਸ ਆਗੇ ਅਰਦਾਸ। ਅਚਿੰਤ ਕੰਮ ਕਰੇ ਤਿਨ ਕੇ ਨਰਕਾ ਨਾਮ ਪਿਆਰਾ। ਅਚਨਚੇਤ ਵਾਹਿਗੁਰੂ ਸਹਿ ਸੁਭਾਈ ਕਿਰਪਾ ਕਰ ਦਿੰਦੇ ਨੇ। ਮਾਰ ਕਹਿਣ ਸਾਧ ਕਿਰਪਾਲ ਦਿਆਲ ਗੋਬਿੰਦ ਭਾਈ, ਜਿਨ੍ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹਨਾਂ ਉੱਤੇ ਗੁਰਮੁਖ ਪਿਆਰਿਆਂ ਤੇ ਗੁਰੂ ਦੀ ਕਿਰਪਾ ਬਣਦੀ ਹੈ। ਦਇਆਵਾਨ ਪਰਮਾਤਮਾ ਕਿਰਪਾ ਕਰਕੇ ਗੁਰੂ ਦੀ ਕਿਰਪਾ ਦਵਾਉਂਦਾ ਹੈ। ਸਾਧਾ ਮਾਹੇ ਹਮਾਰੀ ਜਿੰਦ ਹਮਾਰ ਕਹਿਣੇ ਕਿ ਭਾਈ ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਰੱਬ ਨਾਲ ਜੁੜੇ ਹੋਏ ਨੇ, ਉਹਨਾਂ ਵੀ ਸਾਡੇ ਪ੍ਰਾਣ ਨੇ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੇ ਭਗਤ ਨਾ ਛੂਟੇ ਮੋਹ। ਤੂੰ ਭਗਤਾਂ ਕੇ ਵਸ ਅਗੰਮ ਗੋਚਰਾ। ਪਰਮਾਤਮਾ ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਭਗਤਾਂ ਨੂੰ ਪਰਮਾਤਮਾ ਦਾ ਜ਼ੋਰ ਹੈ ਕਿ ਸਾਡੇ ਉੱਤੇ ਮਾਲਕ ਖੜਾ ਪਰਮੇਸ਼ਰ ਹੈ ਤੇ ਪਰਮਾਤਮਾ ਨੂੰ ਪਿਆਰੇ ਭਗਤ ਹੁੰਦੇ ਨੇ। ਪਾਰ ਬ੍ਰਹਮ ਕਿਸ ਮਨ ਭੂਖ, ਨਾਨਕ ਤਿਸ ਨ ਲਾਗੇ ਦੂਖ। ਜਿਸ ਨੂੰ ਰੱਬ ਦੀ ਭੁੱਖ ਹੈ, ਉਸ ਨੂੰ ਭਾਈ ਦੁੱਖ ਲੱਗਦੇ ਨੇ। ਮਹਾਰਾਜ ਕਹਿੰਦੇ ਨੇ ਇਹ ਦਇਆ ਵਾਲੀ ਦ੍ਰਿਸ਼ਟੀ ਗੁਰੂ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ ਭਾਈ। ਸਮਾਰ ਕਹਿ ਰਹੇ ਨੇ ਅਖੀਰਲੇ ਬੰਦਾਂ ਵਿੱਚ, ਕਿਰਪਾ ਨਿਧ ਨਿਰਪਾਲ ਤੇ ਆਮ। ਜੋ ਕਿਰਪਾ ਦਾ ਖਜ਼ਾਨਾ ਪਰਮਾਤਮਾ ਹੈ, ਕਿਰਪਾ ਦਾ ਘਰ ਹੈ, ਉਸ ਨੂੰ ਵਾਰ-ਵਾਰ ਯਾਦ ਕਰੀਏ, ਧਿਆਨ ਧਰੀਏ, ਸਾਧ ਸੰਗ ਤਾਂ ਬੈਠਣ ਪਾਉ।
ਤਾਂ ਕਿ ਸਾਧ ਸੰਗਤ ਮੇਰਾ ਜੀ ਪਰਸਦਾ ਹੈ, ਮੇਰੇ ਮਨ ਨੂੰ ਆਨੰਦ ਬਣਦਾ ਹੈ, ਵਾਰ ਵਾਰ ਜਾ ਕੇ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਾਂ। ਮੋਹ ਨਿਰਗੁਣ ਪ੍ਰਭੂ ਕੀਨੀ ਮੈਂ ਦਇਆ, ਮੈਂ ਨਿਰਗੁਣ ਹਾਂ, ਕੋਈ ਗੁਣ ਨਹੀਂ ਮਹਾਰਾਜ, ਤੂੰ ਦਇਆ ਕੀਤੀ, ਕਿਰਪਾ ਕੀਤੀ ਹੈ ਕਿਹੜੀ? ਸਾਧ ਸੰਗ ਨਾਨਕ ਨਾਮ ਲਿਆ, ਕਿ ਮੈਂ ਉਸ ਨਾਮ ਦੀ ਪ੍ਰਾਪਤੀ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸਮਰਤ ਗੁਰ ਤੇ ਪਾਇਆ। ਨਾਮ ਅਮੋਲਕ ਨ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਜਿਸ ਨਾਮ ਨੂੰ ਬੜੇ ਬੜੇ ਦੇਵੀ ਦੇਵਤਾ ਹੋਰ ਲੋਚਦੇ ਨੇ, ਉਹ ਨਾਮ ਦੀ ਪ੍ਰਾਪਤੀ ਗੁਰੂ ਦੀਆਂ ਸੰਗਤਾਂ ਵਿੱਚ ਜੁੜ ਕੇ ਨਿਸ਼ਕਾਮਤਾ ਨਾਲ ਭਜਨ ਬੰਦਗੀ ਕੀਤੀ ਹੈ। ਗੁਰੂ ਸਾਹਿਬਾਂ ਦੀ ਕਿਰਪਾ ਨਾਲ ਮੈਨੂੰ ਨਾਮ ਮਿਲ ਗਿਆ, ਨਾਮ ਦੀ ਪ੍ਰਾਪਤੀ ਜੀਵਨ ਸਫਲਾ ਹੋ ਗਿਆ। ਬਹੁਤ ਸੁੰਦਰ ਵਿਚਾਰ ਮਹਾਰਾਜ ਸਭ ਦੇ ਵਿੱਚ ਭਾਈ, ਸੰਗਤ ਦੀ ਮਹਾਨਤਾ, ਗੁਰੂ ਦੀ ਮਹਿਮਾ ਤੇ ਪਰਮਾਤਮਾ ਦੀ ਕਿਰਪਾ। ਸੰਗਤ ਦੀ ਮਹਾਨਤਾ, ਗੁਰੂ ਦੀ ਮਹਿਮਾ ਤੇ ਪਰਮਾਤਮਾ ਦੀ ਕਿਰਪਾ, ਬਖਸ਼ਿਸ਼, ਇਹ ਤਿੰਨੇ ਗੱਲਾਂ ਵੀ ਬਹੁਤ ਜ਼ਰੂਰੀਆਂ ਨੇ। ਤੇ ਇਹਨਾਂ ਜ਼ਰੀਏ ਇੱਕੋ ਹੀ ਹੈ, ਗੁਰੂ ਦੀ ਸਾਧ ਸੰਗਤ ਲਾਡਲੀ ਪਿਆਰੀ। ਸੰਗਤ ਵਿੱਚ ਜਾ ਕੇ ਨਾਮ ਜਪੀ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਭਇਓ ਪ੍ਰਾਪਤ ਪੁਰਲੇ ਕਾ ਲਹਿਣਾ। ਇਹਦੇ ਭਾਈ ਪੁਰਲੇ ਕਰਮ ਨੇ, ਉਹਨਾਂ ਗੁਰਸਿੱਖ ਪਿਆਰਿਆਂ ਨੂੰ ਸੱਚੀ ਸੰਗਤ ਮਿਲਦੀ ਹੈ, ਜਿੱਥੇ ਨਾਮ ਦੀ ਕਮਾਈ ਕਰਕੇ ਜੀਵਨ ਸਫਲਾ ਬਣਦਾ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਦੀ ਮਹਿਮਾ, ਪਰਮਾਤਮਾ ਦੀ ਅਸੀਸ ਤੇ ਸੰਗਤ ਦੀ ਮਹਾਨਤਾ ਹਿਰਦੇ ਵਸੇ। ਅਸੀਂ ਸਾਰੇ ਗੁਰੂ ਦੇ ਵਾਲੇ ਬਣ ਕੇ ਸੰਗਤ ਨਾਮ ਜਪ ਕੇ ਗੁਰੂ ਦੀਆਂ ਅਸੀਸਾਂ ਖੁਸ਼ੀਆਂ ਮਾਣ ਸਕੀਏ। ਇਹ ਦਾਤ ਗੁਰੂ ਮਹਾਰਾਜ ਸਭ ਨੂੰ ਬਖਸ਼ੇ। ਭਾਈ ਜ਼ਰੂਰ ਮਨ ਬਣਾ ਕੇ ਗੁਰਸਿੱਖ ਬਣੋ। ਪੰਜਾਂ ਪਾਰਾਂ ਸਾਹਿਬ ਵਾਲਾਂ ਕੋਲੋਂ ਖੰਡੇ ਬਾਟੇ ਪਹੁਲ ਛਕੋ, ਨਾਮ ਦੀਆਂ ਕਮਾਈਆਂ ਕਰੋ, ਸਭ ਦਾ ਭਲਾ ਲੋੜੋ, ਕਿਸੇ ਦਾ ਬੁਰਾ ਨਾ ਕਰੋ। ਸਹਿ ਸੁਭਾਇ ਪਰਮੇਸ਼ਰ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਤੇ ਸੰਗਤ ਦੀ ਅਸੀਸ ਆਪ ਜੀ ਨੂੰ ਪ੍ਰਾਪਤ ਹੋ ਜਾਏਗੀ, ਜੀਵਨ ਬਣ ਜਾਏਗਾ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਜੀ, ਬਖਸ਼ ਲੈਣਾ ਮਹਾਰਾਜ। ਗੁਰੂ ਸਮਰੱਥ ਤੇ ਸੰਗਤਾਂ ਬਖਸ਼ਣ ਯੋਗ ਨੇ। ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।